ਆਖ ਭੰਤਵਾਂ ਦੀ ਗੱਲ ਕਰਕੇ ਮੈਂ ਉਹ ਰਿਕਾਰਡ ਕਰ ਰਹਾ ਮੀਡੀਆ ਦੇ ਮੂਲੇ ਇਹ ਇਲੈਕਸ਼ਨ ਲੜਨ ਗਿਆ ਜਲੰਧਰ ਬਾਏ ਇਲੈਕਸ਼ਨ ਉੱਥੇ ਜਿਹੜੋ ਜੋੜਾ ਗਿਆ ਕਿ ਉਹ ਵੀ ਜੀ ਕਰਦਾ ਕਿਆ ਨਹੀਂ ਜੀ ਕਰਦਾ ਸਾਰੀ ਤੇ ਸਾਰੀ ਸਭ ਤੋਂ ਵੱਡੀ ਕੋਠੀ ਜਿਹੜੀ ਜਲੰਧਰ ਦੀ ਸਭ ਤੋਂ ਵੱਡੀ ਜਿਹੜੀ ਕੋਠੀ ਜਲੰਧਰ ਦੀ ਸਰਕਾਰੀ ਕੋਠੀ ਉਹਦੇ ਉੱਤੇ ਕਬਜ਼ਾ ਕਰ ਲਿਆ ਇੱਕ ਦਿਨ ਉਹ ਬਾਏ ਇਲੈਕਸ਼ਨ ਤੋਂ ਬਾਅਦ ਜਦੋਂ ਆ ਕੇ ਜੀ ਕਰ ਰਿਹਾ ਇੱਕ ਦਿਨ ਉਹ ਤੇ ਗਿਆ ਨਹੀਂ ਪਰ ਉਹ ਕੋਠੀ ਆਪਣੇ ਲਈ ਰੱਖੀ ਹੋਈ ਆ ਅਰੀ ਸ਼ੰਗਲਾ ਜਿਹੜਾ ਉਹ ਹੁਮਨਤਮਨ ਜੋ ਦੇ ਹੁੰਦਾ ਉਹ ਲੋਕਾਂ ਦੇ ਆਣੇ ਪਾਈ ਰੱਖੇ ਨਾ ਮੈਂ ਸਵਾਲ ਨਹੀਂ ਕਰਦਾ ਜਿਹੜੇ ਹੋਟਲ ਤੇ ਰਹਿੰਦਾ ਹੁਮਨਤਮਨ ਕਿਉਂ ਸਰਕਟ ਹਾਊਸ ਬਣੇ ਹੋਏ ਆ ਲੁਧਿਆਣਾ ਟਾਪ ਤੇ ਰੈਸਟ ਹਾਊਸ ਬਣੇ ਹੋਏ ਆ ਸਰਗਰ ਹਾਊਸ ਆ ਜਿਹੜਾ ਤੁਸੀਂ ਸਾਰਿਆਂ ਨੇ ਐਗਰੀਕਲਚਰ ਯੂਨੀਵਰਸਿਟੀ ਜਿਹੜੇ ਆ ਤੇ ਰਹਿੰਦਾ ਕਿੱਥੇ ਆ ਜੀ ਮੈਂ ਤੂੰ ਗਰੀਬ ਆਦਮੀ ਆ ਜੀ ਮੇਰਾ ਆਮ ਘਰ ਦਾ ਮੁੰਡਾ ਏ ਮੈਂ ਇਹ ਜੱਗ ਦੇ ਨਹੀਂ ਤੇ ਹੋਰ ਕਿਹੜੇ ਘਰਾਂ ਦੇ ਮੁੰਡੇ ਸਾਰੇ ਆਮ ਘਰਾਂ ਦੇ ਮੁੰਡੇ ਹਨ ਕੋਈ ਮਿਹਨਤ ਕਰਕੇ ਜੇ ਇਹ ਵਿਆਹ ਨਹੀਂ ਕਰਦਾ ਜੇ ਅੱਜ ਵੱਡੀ ਗੱਡੀ ਚ ਫਿਰਦਾ ਤੇ ਇਹ ਕਿਹਦੇ ਆਮ ਘਰ ਦਾ ਮੁੰਡਾ ਨਹੀਂ ਏ ਆ ਜੇ ਪੰਜਾਬ ਦੀ ਧਰਤੀ 'ਚ ਘੁੰਮੇ ਆਏ ਤੇ ਆਮ ਘਰ ਖਤਮ ਹੋ ਗਿਆ ਜਿਹਨੇ ਟੱਕੀ ਕਰ ਲਈ ਉਹ ਵੀ ਆਮ ਘਰ ਦਾ ਹੀ ਪੁੱਤ ਹੈ ਭਾਈ ਪਰ ਅੱਜ ਤੁਸੀਂ ਹਾਰਾ ਹੋਵੋਗੇ ਜਦੋਂ ਭਗਵੰਤ ਜੀ ਆਉਂਦਾ ਏ ਲੁਧਿਆਣੇ ਵੇਰੀ ਕਲ ਤੇ ਵਿਸ਼ਵਾਸ ਨਾ ਕਰਿਓ ਤੁਹਾਡੇ ਪੁਲਿਸ ਵਾਲੇ ਕੋਈ ਨਾ ਕੋਈ ਰਿਸ਼ਤੇਦਾਰ ਹੋਸੋ ਹੋਰ ਰਿਸ਼ਤੇਦਾਰ ਕਿਹੋ ਜਿਹਾ ਅਨੇਕ ਸਰਕਾਰੀ ਮਲਾਦੋ ਦੋਸਤੋ ਰਿਸ਼ਤੇਦਾਰੋ ਪੁੱਛਿਓ ਕਿੱਥੇ ਰਹਿੰਦਾ ਸਭ ਤੋਂ ਮਹਿੰਗਾ ਜਿਹੜਾ ਹੋਟਲ ਆ ਹਿਆਫ ਸੜਕ ਤੇ ਪੈਂਦਾ ਹੋਜਪੁਰ ਰੋਡ ਤੇ ਸਭ ਤੋਂ ਮਹਿੰਗਾ ਜਿਹੜਾ ਉੱਥੇ ਕਮਰਾ ਲੈ ਇੱਕ ਕਮਰੇ ਦਾ ਰੇਟ ਤੁਸੀਂ ਮੰਨਣਾ ਨਹੀਂ ਹੈ 1 ਲੱਖ ਰੁਪਏ ਦਾ ਜਿਹੜਾ ਇੱਕ ਦਾ ਕਿਰਾਇਆ 1 ਲੱਖ ਰੁਪਏ ਦੇ ਇਹਨੂੰ ਸਸਤਾ ਮਿਲ ਜਾਂਦਾ ਕਿਉਂਕਿ ਲਗਾਤਾਰ ਰਹਿੰਦੇ ਇਹਨੂੰ ਭੇਤਰ ਕੇ ਆਉਂ ਦੇ ਦਿੰਦੇ ਆ ਤੇ ਸਾਰਾ ਫਲੋਰ ਜਿਹੜਾ ਉਹ ਸਾਰਾ ਫਲੋਰ ਹਿਆਤ ਦਾ ਹੋ ਖੁੱਲਾ ਕਿਉਂਕਿ ਉੱਥੇ ਲਿਫਟ ਆ ਜਿਹੜੀ ਉਹ ਵੀ ਨਹੀਂ ਜਾ ਸਕਦੀ ਉਹ ਫਲੋਰ ਤੇ ਕਿਉਂਕਿ ਰਾਤ ਨੂੰ ਸ਼ਾਮ ਨੂੰ ਉੱਥੇ ਕੰਮ ਕਰਨੇ ਉੱਥੇ ਜੇ ਕਿਸੇ ਨੇ ਫੋਟੋ ਖਿੱਚ ਲਈ ਤੇ ਇਸ ਕਰਕੇ ਸਾਰਾ ਫਲੋਰ 5 ਲੱਖ ਰੁਪਏ ਦਾ ਇੱਕ ਦਿਨ ਦਾ ਬੁੱਕ ਕਰਨਾ ਪੈਂਦਾ ਅੱਜ ਨਾਲੋਂ 15 ਦਿਨ ਹੁਣ ਇਹ ਰਿਐਕਸ਼ਨ ਜਲਦੀ ਆਣੀ ਹੈ ਜੇ ਕਿਸੇ ਸਰਕਟ ਵੱਟਾ ਮੈਸਰੂ ਕੁਸੁੰਦਾ ਕਿ ਕੀ ਖਰਚਾ ਆਉਂਦਾ 5000 ਖਰਚਾ ਨੂੰ ਜਾਂ ਉਹ ਸਰਕਾਰੀ ਉੱਥੇ ਹੈਗੇ ਹੀ ਆ ਤੇ ਕਿਹਾ ਹੋਇਆ ਕਿ 15 ਮਿੰਟ ਦਾ ਤੇ 5 ਲੱਖ ਨੂੰ ਆਓ 75 ਲੱਖ ਮੇਰਾ حساب ਲੇ ਕੰਮ ਜੀ 75 ਜੀ 75 ਲੱਖ ਰੁਪਈਆ ਆ ਦਿਨਾਂ ਦਾ ਇਲੈਕਸ਼ਨ ਇਲੈਕਸ਼ਨ ਜਿਣਾ ਵਾਲੇ ਇਹ ਤੁਸੀਂ ਉੱਥੇ ਜਿਹੜਾ ਖਾਣਾ ਤੇ ਏਡ ਕੀ ਆ ਮਾਣਾ ਸਮਾਂ ਉਹ ਜਿਹੜੀ ਬੋਤਲ ਦਾ ਉਹਦਾ ਖਰਚਾ ਦਾ ਗੱਲ ਆ ਕਿੰਨਾ ਹੋਊ ਕਰੋੜ ਦੇ ਨੇੜੇ ਤੜੇ 15 ਦਿਨ ਇਹ ਆਮ ਆਦਮੀ ਦਾ ਮਾਸੂਲ ਮਿੰਦਰ ਸਿੰਘ ਦੇ ਮੁੰਡੇ ਨੂੰ ਇਹ ਲੁਧਿਆਣਾ ਪੈਣਾ ਹੈ ਮੈਂ ਚੈਲੰਜ ਕਰਦਾ ਮੀਡੀਆ ਦੇ ਖੜ ਕੇ ਨਹੀਂ ਇਹਦਾ ਜਵਾਬ ਦੇਵੇ ਕਿ ਤੇਰਾ ਉਹ ਲੱਖ ਕਮਰੇ ਦਾ ਤੇ ਫਲੋਰ ਦਾ 5 ਲੱਖ ਰੁਪਇਆ ਕੌਣ ਕਰਦਾ ਹੈ 10 ਮੀਡੀਆ ਨੂੰ ਤੂੰ ਆਪਣੀ ਜੇਬੋਂ ਭਰਦਾ ਜੇ ਤੂੰ ਜੇਬੋਂ ਭਰਦਾ ਫਿਰ ਤੇਰੇ ਕੋਲ ਇੰਨੇ ਪੈਸੇ ਆਏ ਕਿੱਥੋਂ ਜਾਂ ਕੋਈ ਕਸਤੇ ਉਸਨੇ ਭਰਦਾ ਜਿਵੇਂ ਤੁਸੀਂ ਬਿਜਲੀ ਦੇ ਬਿੱਲ ਮਾਫ ਕੀਤੇ ਹੋਣਗੇ ਜਾਂ ਜਿਵੇਂ ਤੁਸੀਂ ਪੋਲਿਊਸ਼ਨ బోర్ਡ ਦਾ ਸਰਟੀਫਿਕੇਟ ਦਿੱਤਾ ਹੋਊ ਜਾਂ ਕੋਈ بڑا ਸਰਾਇਦਾਰ ਉਹਦੇ ਹਾਣੇ ਦਾ ਪੈਸੇ ਭਰਦਾ ਹੋਰ ਪੈਸੇ ਕਿੱਥੋਂ ਆ ਕੇ ਸਰਕਾਰੀ ਘਰੇ ਨਹੀਂ ਸਕਦੇ ਕਿਉਂਕਿ ਇਲੈਕਸ਼ਨ ਕਮਿਸ਼ਨ ਦਾ ਕਰੋੜਾ ਸਰਕਾਰੀ ਪੈਸਾ ਜਾ ਨਹੀਂ ਸਕਦਾ ਇਹ ਵੀ ਮੈਂ ਤੁਹਾਡੇ ਰਾਹੀਂ ਜਵਾਬ ਮੰਗਣਾ